ਇਹ ਬੈਂਗਸਟਰਸ ਤੇ ਕ੍ਰਿਮੀਨਲ ਦੇ ਖਿਲਾਫ ਅਸੀਂ ਇੱਕ ਮੁਹਿੰਮ ਚਲਾਈ ਹੈ ਉਹਦੇ ਵਿੱਚ ਕੰਟਰ ਇੰਟੈਲੀਜੈਂਸ ਅਤੇ ਨਵਾਂ ਸ਼ਹਿਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਹੈ 2 ਜੁਲਾਈ ਨੂੰ ਪਿੰਡ ਕੁਲਪੁਰ ਥਾਣਾ ਪੋਜੇਵਾਲ ਦੇ ਵਿੱਚ ਇੱਕ ਹਰਦੀਪ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ ਜਿਹਦੇ ਵਿੱਚ ਕੰਟਰ ਇੰਟੈਲੀਜੈਂਸ ਅਤੇ ਨਵਾਂ ਸ਼ਹਿਰ ਪੁਲਿਸ ਨੇ ਬੜੇ ਹੀ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਵਿਅਕਤੀਆਂ ਨੂੰ ਮੁੰਬਈ ਮਹਾਰਾਸ਼ਟਰ ਤੋਂ ਗ੍ਰਿਫਤਾਰ ਕੀਤਾ ਹੈ ਇਹਨਾਂ ਦੇ ਨਾਮ ਕਰਨ ਗੰਗੜ ਅਤੇ ਜਸਕਰਮਦੀਪ ਸਿੰਘ ਕਾਲੂਵਾਨ ਇਹ ਦੋਵੇਂ ਬੰਬੀਆਂ ਕੈਨ ਨਾਲ ਸਬੰਧ ਰੱਖਦੇ ਹਨ ਇਸ ਕਤਲ ਦੇ ਵਿੱਚ ਜੋ ਮੇਨ ਮਾਸਟਰਮਾਈਂਡ ਸੀਗਾ ਉਹ ਜਸਕਰਨਦੀਪ ਸਿੰਘ ਕੰਨੂ ਹੈ ਜੋ ਪਿੱਛੋਂ ਗਰਸ਼ੰਕਰ ਦਾ ਰਹਿਣ ਵਾਲਾ ਹੈ ਤੇ ਇਸ ਯੂਐਸਏ ਦੇ ਵਿੱਚ ਹੈ ਉਹਨੇ ਹੀ ਕਰਨ ਨੂੰ ਵੈਪਨ ਪ੍ਰੋਵਾਈਡ ਕੀਤੇ ਵਜਾ ਰੰਜੀਤ ਜੋ ਇਸ ਕੇਸ ਦੇ ਵਿੱਚ ਹੈਗੀ ਹੈ ਜਸਕਰਨ ਕੰਨੂ ਜੋ ਬਾਹਰ ਬੈਠਾ ਹੈ ਯੂਐਸਏ ਦੇ ਵਿੱਚ ਤੇ ਕਰਨ ਗੰਗਲ ਇਹਨਾਂ ਦੋਹਾਂ ਦੀ ਹਰਦੀਪ ਨਾਲ ਨਿੱਜੀ ਦੁਸ਼ਮਣੀ ਸੀਗੀ ਜਿਹਦੇ ਕਰਕੇ ਇਹ ਕਤਲ ਹੋਇਆ ਹੈ ਤੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਜਿਹੜੇ ਤਿੰਨੇ ਵਿਅਕਤੀ ਹੈਗੇ ਆ ਜੋ ਮੇਨ ਮਾਸਟਰਮਾਈਂਡ ਹੈ ਤੇ ਜੋ ਦੋ ਵਿਅਕਤੀ ਅਸੀਂ ਅਰੈਸਟ ਕੀਤੇ ਆ ਇਹ ਤਿੰਨੋਂ ਬੰਗੀਆਂ ਗੈਂਡੇ ਨਾਲ ਸੰਬੰਧ ਰੱਖਦੇ ਆ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕੀਤਾ ਹੈਗਾ ਤੇ 4 ਦਿਨ ਦਾ ਅਸੀਂ ਇਹਨਾਂ ਦਾ ਰਿਮਾਂਡ ਲਿਆ ਹੈ ਤੇ ਰਿਮਾਂਡ ਦੇ ਵਿੱਚ ਜੋ ਵੀ ਕਲਾਸੇ ਹੋਣਗੇ ਉਹ ਅਸੀਂ ਤੁਹਾਨੂੰ ਦੱਸ ਦਵਾਂਗੇ ਤੇ ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਫੜੇ ਜਾਣ ਦੇ ਨਾਲ ਜੋ ਹੋਰ ਕਰਾਇਮ ਇਹਨਾਂ ਨੇ ਕਰਨਾ ਸੀਗਾ ਉਹਨੂੰ ਵੀ ਅਸੀਂ ਪ੍ਰिवेंट ਕੀਤਾ ਹੈ ਸਰ ਕੋਈ ਵੈਪਨ ਵੀ ਰਿਕਵਰ ਹੋਇਆ ਸੀ ਇਹਨਾਂ ਨੂੰ ਹਜੇ ਅਸੀਂ ਅਰੈਸਟ ਕੀਤਾ ਜੀ ਹਜੇ ਹੁਣੇ ਹੀ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਤੇ ਮੈਨੂੰ ਲੱਗਦਾ ਹੈ ਕਿ ਅੱਗੋਂ ਜੋ ਵੀ ਇਹਨਾਂ ਤੋਂ ਕੋਈ ਰਿਕਵਰੀ ਹੁੰਦੀ ਹੈ ਜਾਂ ਕੋਈ ਹੋਰ ਇਹਨਾਂ ਨੇ ਕਰਾਇਮ ਕਰਨਾ ਸੀ ਜੋ ਵੀ ਕਲਾਸੇ ਹੋਣਗੇ ਅਸੀਂ ਤੁਹਾਨੂੰ ਦੱਸ ਕੋਈ ਨੈਕਸਟ ਪਲਾਨ ਹੈ ਸਰ ਇਹ ਬਿਲਕੁਲ ਜ ਇਸ ਕਰਨ ਕਰਨੂ ਹੈਗਾ ਜੋ ਕਿ ਵਿਆਹ ਗਿਆ ਹਿੰਦਾ ਉਹਦੇ ਨਾਲ ਉਹਦੇ ਟੱਚ ਚ ਸੀਗੇ ਜੋ ਵੀ ਉਹਨੇ ਨੈਕਸਟ ਪਲਾਨ ਕਰਨਾ ਸੀ ਜਾਂ ਹੋਰ ਕ੍ਰਾਈਮ ਕਰਨਾ ਸੀ ਉਹ ਸਾਰਾ ਅਸੀਂ ਨਾਲ ਉਚਾਂਚ ਸਰ ਪਹਿਲਾਂ ਵੀ ਮਾਮਲੇ ਬਦਰਜ ਇਹਨਾਂ ਤੇ ਆ ਬਿਲਕੁਲ ਜੀ ਇੱਕ ਇਹਨਾਂ ਦਾ ਐਸੋਸੀਏਟ ਸੀਗਾ ਅਸ਼ਦੀਪ ਸਿੰਘ ਤੇ ਉਹ ਹਜੇ ਅਰੈਸਟ ਨਹੀਂ ਹੋਇਆ ਉਹਨੂੰ ਵੀ ਅਸੀਂ ਜਲਦ ਅਰੈਸਟ ਕਰ ਲਾਂਗੇ ਤੇ ਜੇਲ੍ਹ ਦੇ ਵਿੱਚ ਪੇਚਾਂਗੇ ਸਾਰੇ ਮੁੰਬਈ ਤੋਂ ਪੜੇ ਗਏ ਆ ਸਰ ਇਹਨਾਂ ਦਾ ਕਿਤੇ ਬਾਹਰ ਜਾਣ ਦਾ ਕੋਈ ਪਲਾਨ ਨਹੀਂ ਨਹੀਂ ਹਜੇ ਤੱਕ ਤਾਂ ਇਹਨਾਂ ਦਾ ਬਾਹਰ ਜਾਣ ਦਾ ਕੋਈ ਪਲਾਨ ਨਹੀਂ ਸੀਗਾ ਜੀ ਬਟ ਅਸੀਂ ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਨੂੰ ਅਸੀਂ ਬਕਾਇਦਾ ਮੁੰਬਈ ਤੋਂ ਰੈਸ ਕਰਕੇ ਲੈ ਰਹੇ ਆ ਉੱਥੋਂ ਵੀ ਟ੍ਰਾਂਨਜ਼ਿਟ ਰਿਮਾਂਡ ਲਿਆ ਸੀਗਾ ਤੇ ਹੁਣ ਜਦੋਂ ਪੇਸ਼ ਕਰਕੇ ਇਹਨਾਂ ਨੂੰ ਦੁਬਾਰਾ ਰਿਮਾਂਡ ਲਿਆ ਤਾਂ ਜੋ ਵੀ ਕੁਝ ਵੀ ਸਾਹਮਣੇ ਆਏਗਾ ਤੁਹਾਨੂੰ ਦੱਸਾਂਗੇ ਉੱਥੇ ਲੁਕੇ ਹੋਏ ਸੀ ਜਦ ਜਾ ਕੇ ਇੱਥੋਂ ਭੱਜ ਕੇ ਹਾਂ ਬਿਲਕੁਲ ਜੀ ਇਹ ਕਾਫੀ ਜਗ੍ਹਾ ਤੇ ਰਹੇ ਵੀ ਹੈਗੇ ਤੇ ਉੱਥੇ ਜਾ ਕੇ ਜਿਹੜੇ ਪੁਲਿਸ ਤੋਂ ਬਚ ਕੇ ਲੁਕੇ ਹੋਏ ਸੀ ਉਹਨੂੰ ਸਾਈਡ ਤੋਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਉੱਥੇ ਟ੍ਰੇਸ ਕਰਕੇ ਉੱਤੇ ਰਸਤੇ ਇਸ ਲਈ ਕੁਝ ਦਿਨਾਂ ਤੋਂ ਸਰ ਮੈਂ ਗੈਂਗਵਾਲ ਆਪਣੇ ਬਲਾਚੌਰ ਜਾਂ ਨਵੇਂ ਸ਼ਹਿਰ ਦੀ ਮੈਂ ਗੱਲ ਕਰਦਾ ਉਹ ਫਿਕਰ ਅਫਸਾਮਾ ਦੇ ਰੂਹੀਆਂ ਕਿਤਨਾ ਕਿਤੇ ਇਹ ਵੀ ਉਹਦੇ ਵਿੱਚ ਇਨਵੋਲਵਮੈਂਟ ਸੀਗੀ ਸਰ ਕਿ ਗ ਇਹ ਜੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜਿਹੜਾ ਠੇਕੇ ਤੇ ਬਲਾਸ ਹੋਇਆ ਸੀ ਉਹ ਵੀ ਸਾਰਾ ਕੇਸ ਟਰੇਸ ਹੋ ਗਿਆ ਤੇ ਬੰਦੇ ਬੜੇ ਫੜੇ ਚਾ ਚੁੱਕੇ ਐ ਤੇ ਜਿਹੜਾ ਇਹ ਕਤਲ ਹੋਇਆ ਸੀ ਕੋਲਕਾਤ ਦੇ ਵਿੱਚ ਇਹਨਾਂ ਦੀ ਹਜੇ ਆਪਸ ਦੇ ਵਿੱਚ ਕੋਈ ਐਸੋਸੀਏਸ਼ਨ ਸਾਹਮਣੇ ਨਹੀਂ ਆਈ ਬਟ ਫਿਰ ਵੀ ਜੇ ਕੁਝ ਰਿਮਾਰਡ ਤੇ ਖਲਾਸੇ ਹੋਣਗੇ ਤੁਹਾਨੂੰ ਤੁਹਾਨੂੰ ਦੱਸ ਦਿਆਂਗੇ ਸਰ ਨਿੱਜੀ ਦੁਸ਼ਮਣੀ ਦੀ ਗੱਲ ਕੀਤੀ ਸੀ ਕਿ ਜਿਹੜਾ ਪ੍ਰੈਸ ਟੋਨ ਦਿੱਤਾ ਗਿਆ ਨਿੱਜੀ ਦੁਸ਼ਮਣੀ ਕੀ ਸੀ ਦੱਸ ਸਕਦੇ ਹੋ ਇਹਦੇ ਵਿੱਚ ਇਹ ਜਿਹੜੇ ਕਰਨ ਗੰਗੜ ਹੈਗਾ ਤੇ ਖਰਦੀਪ ਹੈਗਾ ਇਹ ਪਹਿਲਾਂ ਆਪਸ ਦੇ ਵਿੱਚ ਦੋਸਤੀ ਸੀਗੇ ਇਹਨਾਂ ਦਾ ਕੁਝ ਦਿਨ ਪਹਿਲਾਂ ਵੀ ਜਿਹੜਾ ਗੜਸ਼ ਕਰਨ ਦੇ ਵਿੱਚ ਝਗੜਾ ਹੋਇਆ ਸੀ ਜਿਹੜਾ ਮੇਨ ਮਾਸਟਰਮਾਈਂਡ ਸੀਗਾ ਉਹ ਵੀ ਪਹਿਲਾਂ ਪਿੱਛੋਂ ਗਰਸ਼ਣ ਕਰਦਾ ਰਹਿਣ ਹੋਣਾ ਹੈਗਾ ਇਸੇ ਕਰਕੇ ਉਹਦੀ ਇਹ ਜਿਹੜਾ ਦੁਸ਼ਮਨੀ ਸੀ ਸਰ ਇੱਕ ਸਵਾਲ ਬਹੁਤ ਜ਼ਰੂਰੀ ਪਬਲਿਕ ਸੇਕਟਰ ਲਾਈਕ ਇਟ ਇਜ਼ ਪੋਸਿਬਲ ਬਟਾ ਤੱਤਾ ਹਥਿਆਰ ਮੁਹਈਆ ਕਰਵਾ ਸਕਦਾ ਤੇ ਆਮ ਲੋਕਾਂ ਦੀ ਸੁਰੱਖਿਆ ਕਿਸੇ ਦੇ ਦੇਖੋ ਜੀ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਇਹ ਕਹਿਣਾ ਚਾਹਨਾ ਹੈਗਾ ਕਿ ਅਸੀਂ ਬਿਲਕੁਲ ਜਿਹੜੀ ਨਵਾਂ ਸ਼ਹਿਰ ਪੁਲਿਸ ਹੈ ਪੰਜਾਬ ਪੁਲਿਸ ਹੈ ਉਹ ਪੂਰੀ ਤਰ੍ਹਾਂ ਸક્ષਮ ਹੈਗੀ ਅਸੀਂ ਇਹਨਾਂ ਨੂੰ ਫੜ ਕੇ ਜੋ ਅੱਗੇ ਇਹਨਾਂ ਨੇ ਕ੍ਰਾਈਮ ਕਰਨਾ ਸੀ ਅਸੀਂ ਉਹਨੂੰ ਵੀ ਪ੍ਰੀਵੈਂਟ ਕੀਤਾ ਹੈਗਾ ਤੇ ਅਸੀਂ ਇਹ ਵੀ ਜਰੂਰ ਇਨਸ਼ੋਰ ਕਰਾਂਗੇ ਕਿ ਜੋ ਇਸ ਤਰ੍ਹਾਂ ਦੇ ਕ੍ਰਿਮਨਲ ਐਲੀਮੈਂਟ ਹੈਗੇ ਆ ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਸੇਫਟੀ ਮਨਸ਼ੋਰ ਕਰਦੇ ਸਰ ਲੋਕਲ ਪੁਲਿਸ ਨਾ ਫੜ ਕੀਤੀ ਲੇਕਿਨ ਮਹੀ ਪੁਲਿਸ ਦੀ ਨਹੀਂ ਹੈ ਬਿਲਕੁਲ ਜੀ ਅਸੀਂ ਉੱਥੇ ਸਾਡੀ ਪੁਲਿਸ ਗਈ ਹੈ ਤੇ ਅਸੀਂ ਮੁੰਬਈ ਪੁਲਿਸ ਦੇ ਵੀ ਇਹਦੇ ਵਿੱਚ ਹੈਲਪ ਲਈ ਜੀ ਸਰ ਪਹਿਲਾਂ ਵੀ ਕੋਈ ਮਾਮਲਾ ਮੈਂ ਇਹਨਾਂ ਦੇ ਉੱਤੇ ਪਹਿਲਾਂ ਵੀ ਜਿਹੜਾ ਹੈਗਾ ਇਰਾਦਾ ਕਤਲ ਦੀ ਤੇ ਅਸਲਾ ਐਕਸ ਦੇ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੈਗੀ ਹੈ ਜਿਹੜਾ ਜਸਕਰਨ ਜਿਹੜਾ ਜਸਕਰਨ ਸਿੰਘ ਹੈਗਾ ਉਹਦੇ ਖਿਲਾਫ ਦੋ ਮੁਕੱਦਮੇ ਦਰਜ ਹੈ ਤੇ ਕਰਨ ਗੰਗੜ ਦੇ ਖਿਲਾਫ ਜ ਸਾਡੀ ਜੀ ਆਲਰੇਡੀ ਸਪੈਸ਼ਲ ਕੈਂਪੇਨ ਚੱਲ ਰਹੀ ਹੈ ਜਿਵੇਂ ਤੁਹਾਨੂੰ ਪਤਾ ਹੈ ਜਿਹੜਾ ਪਿਛਲਾ ਸਾਡਾ ਜਰਨੀਰ ਵਾਲਾ ਕੇਸ ਸੀਗਾ ਉਹਦੇ ਵਿੱਚ ਵੀ ਇਸ ਤਰ੍ਹਾਂ ਰਿਕਵਰ ਹੋਇਆ ਜਿਹੜੇ ਪਹਿਲਾਂ ਵੀ ਉਸ ਤੋਂ ਪਹਿਲਾਂ ਸਾਡੇ ਜਿਹੜੇ ਕੇਸ ਜਿੰਨੇ ਵੀ ਹੋਏ ਐ ਕੁਝ ਅਸੀਂ ਪਹਿਲਾਂ ਵੀ ਕੈਂਪ ਦੇ ਮੈਂਬਰ ਫੜੇ ਸੀ ਉਹਨਾਂ ਕੋਲ ਵੀ ਇਸ ਤਰ੍ਹਾਂ ਰਿਕਵਰ ਹੋਇਆ ਤੇ ਬਿਲਕੁਲ ਸਾਡਾ ਇਹ ਚੱਲਦਾ ਰਹਿੰਦਾ ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਜਿਹੜੀ ਹੈ ਤਾਂ ਅਸੀਂ ਉਹ ਰਿਕਵਰ ਕਰਦੇ ਹਾਂ ਤੇ ਤੁਹਾਡੇ ਮੱਧਮ ਵਾਲੇ ਪਬਲਿਕ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿਸੇ ਕੋਲ ਕੋਈ ਇਨਫੋਰਮੇਸ਼ਨ ਆਈ ਹੈ ਕੋਈ ਵੀ ਸੋਸ਼ਲ ਮੀਡੀਆ ਤੇ ਇਹਨੂੰ ਫਲੈਸ਼ ਕਰ ਰਿਹਾ ਹੈ ਅਸਲੀ ਹੈ